ਮੱਝਾਂ ਗਾਵਾਂ ਦੀ ਫੈਂਟ ਡਬਲ ਕਰ ਦੂਗਾ ਇਹ ਦੇਸੀ ਫਾਰਮੂਲਾ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਜਿਹੜੇ ਵੀ ਭਰਾ ਕਹਿੰਦੇ ਆ ਕਿ ਸਾਡੇ ਪਸ਼ੂਆਂ ਦੀ ਫੈਂਟ ਵੱਧਦੀ ਨਹੀਂ ਹੈਗੀ, ਅਸੀਂ ਲਿਆ ਕੇ ਪਾਊਡਰ ਮੈਡੀਕਲ ਤੋਂ ਬਹੁਤ ਪਾ ਪਾ ਕੇ ਦੇਖ ਲਏ, ਫੇਰ ਵੀ ਇਹ ਜਿਹੜੀ ਸਾਡੇ ਪਸ਼ੂਆਂ ਦੀ ਫੈਂਟ ਵੱਧਦੀ ਨਹੀਂ ਹੈਗੀ, ਤਾਂ ਆਹ ਫਾਰਮੂਲਾ ਵਰਤ ਲਿਓ, ਤੁਹਾਡੇ ਪਸ਼ੂਆਂ ਦੀ ਹੋ ਸਕਦਾ ਡਬਲ ਵੀ ਹੋ ਜੇ ਫੈਂਟ। ਦੇਸੀ ਨੁਕਤਾ, ਸਿਰਫ ਇੱਕ ਰੁਪਈਏ ਦਾ ਖਰਚਾ ਹੈਗਾ, ਕੋਈ ਜ਼ਿਆਦਾ ਮਹਿੰਗੀ ਚੀਜ਼ ਨਹੀਂ ਗੀ। ਤੇ ਤੁਹਾਨੂੰ ਦੱਸਦੇ ਆ ਵੀ ਕਿਵੇਂ ਵਰਤਣੀ ਆ, ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜਿਹੜੀ ਇਹ ਚੀਜ਼ ਹੈ ਨਾ, ਇਹ ਤੁਹਾਨੂੰ ਕਲੀ ਚੂਨਾ ਦੁਕਾਨ ਤੋਂ ਮਿਲ ਜੂਗਾ। ਇਹਨੂੰ ਬੁਝਿਆ ਹੋਇਆ ਚੂਨਾ ਵੀ ਕਹਿੰਦੇ ਆ, ਕਲੀ ਚੂਨਾ ਵੀ ਕਹਿੰਦੇ ਆ, ਜਿਹੜੀ ਆਪਾਂ ਕੰਧਾਂ ਤੇ ਫੇਰਦੇ ਆ। ਇਹ ਬਹੁਤ ਭਰਾਵਾਂ ਨੂੰ ਤਾਂ ਹਜੇ ਇਹ ਨਹੀਂ ਪਤਾ ਕਿ ਇਹਦੇ ਵਿੱਚ ਕੀ ਤੱਤ ਆ, ਕਿਉਂ ਵਰਤਣੀ ਆ। ਬਹੁਤ ਆਪਾਂ ਪਹਿਲਾਂ ਵੀਡੀਓ ਪਾਈਆਂ ਗਈਆਂ, ਬਹੁਤ ਭਰਾ ਕਹਿੰਦੇ ਇਹ ਜ਼ਹਿਰ ਹੁੰਦੀ ਆ, ਪਸ਼ੂ ਦਾ ਨੁਕਸਾਨ ਹੋ ਜਾਂਦਾ। ਸਾਨੂੰ ਇਹ ਲਗਾਤਾਰ ਪੰਜ ਸਾਲ ਹੋ ਗਏ ਵਰਤਦਿਆਂ ਨੂੰ, ਤੇ ਜਿਹੜੇ ਵੀ ਭਰਾ ਨੇ ਪਹਿਲਾਂ ਵਰਤੀ ਆ ਉਹ ਵੀ ਸਾਡੇ ਨਾਲ ਕਮੈਂਟ ਕਰਕੇ ਦੱਸੇ ਵੀ ਕਿਵੇਂ ਰਿਜ਼ਲਟ ਮਿਲਿਆ। ਸਾਨੂੰ ਲਗਾਤਾਰ ਪੰਜ ਸਾਲ ਹੋ ਗਏ, ਅਸੀਂ ਕਦੇ ਕੇਨੀਆਂ ਕੈਲਸ਼ੀਅਮ ਦੀਆਂ ਲਿਆ ਕੇ ਨਹੀਂ ਦੇਖੀਆਂ, ਤੇ ਕਦੇ ਸਾਡੇ ਪਸ਼ੂ ਦਾ ਦੁੱਧ ਵਾਲੇ ਦਾ ਜਾਂ ਕਿਸੇ ਵੀ ਪਸ਼ੂ ਦਾ, ਗਾਂ ਦਾ ਜਾਂ ਮੱਝ ਦਾ ਕੈਲਸ਼ੀਅਮ ਨਹੀਂ ਟੁੱਟਿਆ ਹੈਗਾ। ਤੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਵਰਤਣੀ ਹੈ ਇਹ ਚੀਜ਼। ਜਿਹੜੇ ਵੀ ਪਸ਼ੂ ਦੀ ਤੁਹਾਡੇ ਦੀ ਫੈਂਟ ਘੱਟ ਆਉਂਦੀ ਹੈ ਤਾਂ ਤੁਸੀਂ ਉਹਨੂੰ ਕੀ ਕਰਨਾ, ਕਲੀ ਚੂਨਾ ਲੈਣਾ, ਕਲੀ ਚੂਨੇ ਦਾ ਚੌਥਾ ਹਿੱਸਾ ਯਾਨੀ ਅੱਧੇ ਚਮਚੇ ਤੋਂ ਵੀ ਘੱਟ ਲੈਣੀ ਆ, ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਪਸ਼ੂ ਨੂੰ ਪਿਆਉਣਾ ਹੈਗਾ। ਜੇ ਤੁਸੀਂ ਸੁਬਾਹ ਇਹ ਕਲੀ ਚੂਨਾ ਪਾ ਕੇ ਪਾਣੀ ਪਿਆਤਾ ਪਸ਼ੂ ਨੂੰ, ਤਾਂ ਸ਼ਾਮ ਨੂੰ ਤੁਹਾਨੂੰ ਰਿਜ਼ਲਟ ਦਿਖਾ ਦੂ। ਸ਼ਾਮ ਨੂੰ ਦੁੱਧ ਵਾਲੇ ਫੈਂਟ ਆ ਦੁੱਧ ਦੀ ਉਹ ਵਧਣੀ ਸਟਾਰਟ ਹੋ ਜੂਗੀ। ਐਡੀ ਛੇਤੀ ਇਹ ਕੰਮ ਕਰਦੀ ਆ। ਤੇ ਜੇ ਤੁਹਾਡੇ ਪਸ਼ੂ ਦਾ ਕੈਲਸ਼ੀਅਮ ਘਟਦਾ ਉਹ ਵੀ ਪੂਰਾ ਹੋ ਜਾਊਗਾ। ਜੇ ਤੁਹਾਡੇ ਕੋਲੇ ਪਸ਼ੂ ਜ਼ਿਆਦੇ ਆ ਤਾਂ ਤੁਸੀਂ ਵੱਡੀ ਖੇਲ ਦੇ ਵਿੱਚ ਵੀ ਤੁਸੀਂ ਅੱਧਾ ਕਿਲੋ ਕਲੀ ਚੂਨਾ ਘੋਲ ਕੇ ਰੱਖ ਸਕਦੇ ਹੋ, ਉਹਨੂੰ ਪਸ਼ੂ ਨੂੰ ਪਾਣੀ ਪਿਆ ਸਕਦੇ ਹੋ। ਤੇ ਜੇ ਤੁਸੀਂ ਡੇਲੀ ਐਂ ਕਰਨਾਗਾ ਵੀ ਪਸ਼ੂ ਨੂੰ ਪਾਣੀ ਪਿਆਉਣਾ, ਬਾਲਟੀ ਦੇ ਵਿੱਚ ਪਿਆਉਣਾ ਜਾਂ ਬੱਠਲ 'ਚ ਪਿਆਉਣਾ, ਉਹਦੇ 'ਚ ਚਮਚੇ ਦਾ ਚੌਥਾ ਹਿੱਸਾ ਘੋਲਿਆ ਕੇ ਘੋਲ ਕੇ ਪਿਆ ਦਿਆ ਕਰੋ। ਦੋਵੇਂ ਟਾਈਮ ਵੀ ਪਿਆ ਸਕਦੇ ਹੋ, ਇੱਕ ਟਾਈਮ ਵੀ ਪਿਆ ਸਕਦੇ ਹੋ। ਇਹਦੇ ਵਿੱਚ ਹੁੰਦਾ ਕੈਲਸ਼ੀਅਮ। ਜਿਹੜੀਆਂ ਤੁਸੀਂ ਕੇਨੀਆਂ ਲਿਆ ਲਿਆ ਕੇ ਪਿਆ ਪਿਆ ਕੇ ਥੱਕ ਗਏ ਹੋ ਨਾ, ਤਾਂ ਇਹ ਇੱਕ ਰੁਪਈਏ ਦਾ ਖਰਚਾ ਤੁਹਾਡਾ ਡੇਲੀ ਦਾ ਆਊਗਾ, ਮਹੀਨੇ ਦੇ ਤੀਹ ਕੁ ਰੁਪਈਆਂ ਦਾ ਖਰਚਾ ਹੈਗਾ, ਤਾਂ ਫੈਂਟ ਦਾ ਤੁਹਾਡਾ ਪੂਰਾ ਫਰਕ ਪੈ ਜਾਊਗਾ। ਮੱਝ ਆ ਚਾਹੇ ਗਾਂ ਗੀ, ਦੁੱਧ ਗਾੜਾ ਹੋ ਜਾਂਦਾ ਇਹਦੇ ਨਾਲ, ਕੈਲਸ਼ੀਅਮ ਪਸ਼ੂ ਦਾ ਟੁੱਟਦਾ ਨਹੀਂ ਹੈਗਾ। ਜਿਹੜੇ ਪਸ਼ੂ ਜ਼ਿਆਦਾ ਦੁੱਧ ਦਿੰਦੇ ਆ ਉਹਦਾ ਕੈਲਸ਼ੀਅਮ ਵੀ ਘੱਟ ਜਾਂਦਾ। ਜੇ ਤੁਸੀਂ ਇਹ ਚੀਜ਼ ਵਰਤੋਂਗੇ ਤਾਂ ਇਹਦੇ ਨਾਲ ਕੈਲਸ਼ੀਅਮ ਨਹੀਂ ਟੁੱਟਦਾ। ਜੇ ਤੁਸੀਂ ਇਹ ਵੀ ਨਹੀਂ ਵਰਤਣੀ ਹੈਗੀ ਤਾਂ ਇੱਕ ਕਲੀ ਆਉਂਦੀ ਹੈ ਜਰਦੇ ਵਾਲੀ, ਉਹ ਘੁਲੀ ਹੋਈ ਹੁੰਦੀ ਆ, ਤੇ ਉਹ ਤੁਸੀਂ ਪੁੜੀ ਲਿਆਉਣੀ ਆ। ਪੁੜੀ ਲਿਆ ਕੇ ਤੁਸੀਂ ਉਹ ਰੋਟੀ ਦੇ ਉੱਪਰ ਛੋਲਿਆਂ ਦੇ ਦਾਣੇ ਜਿੰਨੇ ਪਾ ਕੇ ਪਸ਼ੂ ਨੂੰ ਦੇ ਸਕਦੇ ਹੋ, ਤੇ ਉਹਦੇ ਨਾਲ ਵੀ ਤੁਹਾਡਾ ਪਸ਼ੂ ਆ ਜਿਹੜਾ ਨਾਲ ਤਾਂ ਫੈਂਟ ਵਧੂ, ਨਾਲੇ ਦੁੱਧ ਵਧੂਗਾ, ਨਾਲੇ ਕੈਲਸ਼ੀਅਮ ਨਹੀਂ ਘਟਦਾ ਹੈਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।